ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਵਾਲ ਰੁਕਨਦੀਨ ਸੂਰਾ। ਆਖੇ ਰੁਕਨਲ ਨਾਨਕਾ ਰਹੇ ਰਸੂਲ ਖੁਦਾਏ, ਜੋ ਕੋਈ ਕਰੇ ਬੁਰਿਆਈਆਂ ਸੋਈ ਲਹੇ ਸਜਾਏ। ਨਾ ਮਾਈ ਨਾ ਬਾਪੜੇ ਨਾ ਭਾਈ ਨਾ ਬੀਰ, ਜੋ ਬਦ ਅਮਲ ਕਮਾਵਦੇ ਤਿੰਨਾ ਗਲੀ ਜੰਜੀਰ। ਤਿੰਨਾ ਉੱਪਰ ਮੁਸਤਫਾ ਪਰੇ ਹੀ ਨਾਹੀ ਸਫਾਤ, ਦੋਜ਼ਖ ਆਤਸ਼ ਘੱਤਿਅਨ ਤੋਬਹਿ ਕਰਨ ਨਕਾਤ। ਤੋਬਹਿ ਪੁਕਾਰਨ ਲੱਖ ਵਾਰ ਪਵੇ ਨਾ ਕੋਇ ਕਬੂਲ, ਮਿਲਨ ਸਜਾਈ ਰੂਹ ਨੂੰ ਪੁੱਛਿਐ ਪੂਲ ਅਪੂਲ। ਜਵਾਬ ਨਾਨਕ ਸ਼ਾਹ ਸੂਰਾ। ਆਪੇ ਬਖਸ਼ ਮਿਲਾਈ ਦਾ ਆਪੇ ਦੇ ਸਜਾਏ, ਇੱਕੋ ਇੱਕ ਵਰਤਾਏ ਦਾ ਹੋਰ ਕਿਸਨੋ ਪੁੱਛੈ ਜਾਈ। ਹੁਕਮ ਪਛਾਣੇ ਖਸਮ ਦਾ ਆਇਆ ਸੋ ਪਰਵਾਨ, ਨਾਨਕ ਤਾਕੋ ਤਾਕ ਹੈ ਇੱਕੋ ਰੂਹ ਅਮਾਨ। ਬੇੜੀ ਜਿਉ ਦਰਿਆ ਦੀ ਰਹਿਣ ਮੁਹਾਣੇ ਪੀਰ, ਬੰਨਣ ਪੰਡ ਜ਼ਕਾਤ ਦੀ ਬਹੁਤ ਮੁਰੀਦ ਵੀ ਪੀਰ। ਪੁੱਛਣ ਖੋਲ ਜਗਾਤੀਏ ਮੰਗਣ ਮਾਲ ਜਗਾਤ, ਦੇਣੀ ਆਈ ਤਿੰਨਾ ਕੋ ਜਿਨੀ ਕਮਾਏ ਪਾਪ। ਬੈਠਣ ਪੁਲ ਦਰਿਆਵਣੇ ਪਾਤਸ਼ਾਹੀ ਪਾਤਸ਼ਾਹ, ਲੰਘੇ ਅਗਣਤੀ ਮੇਦਨੀ ਪੁੱਛ ਨਾ ਸਕੇ ਅਗਾਹੇ। ਲੰਘ ਸਬਾਹੀ ਉਮਤੀ ਲੱਖ ਅਸੰਖਾਂ ਪੂਰ, ਅਮਲੀ ਆਪੋ ਆਪਣੀ ਕੋ ਨੇੜੇ ਕੋ ਦੂਰ। ਜਿਨੀ ਨਾਮ ਧਿਆਇਆ ਸੋ ਜਗ ਵਿੱਚ ਪਾਤਸ਼ਾਹ, ਅਮਲੀ ਆਪੋ ਆਪਣੀ ਲੇਖੈ ਮਿਲੈ ਸਜਾਏ। ਕਟਕ ਗਏ ਕਰ ਆਪਣੇ ਪਾਤਸ਼ਾਹ ਗਏ ਦਰਬਾਰ, ਚੋਰ ਮਿਲੇ ਵਿੱਚ ਬੰਦੀਏ ਰਈਅਤ ਗਈ ਘਰ ਬਾਰ। ਬਾਜ਼ਾਰੀ ਬਾਜ਼ਾਰ ਵਿੱਚ ਉਹਨਾਂ ਆਏ ਲਾਏ ਬਾਜ਼ਾਰ। ਕਰਨ ਕਿਸੈ ਬਸ ਦਾਤੀਏ ਕਿੱਸਾ ਖਾਨੀ ਜਾਏ, ਨੱਚਣ ਭੰਡ ਅਤਾਈਆਂ ਤਾਫੇ ਸਾਂਗ ਬਣਾਏ। ਵਾਚਨ ਪੰਡਤ ਪੋਥੀਆਂ ਗੀਤਾ ਭਗਵਤ ਗਾਏ, ਮੁੱਬਾਂ ਪੜਨ ਰਸਾਲੜੇ ਕਰਨ ਸਰੋਧ ਹੂ ਹਾਏ। ਆਪੋ ਆਪਣੀ ਕਾਰਬਾਰ ਲੱਗੀ ਸਭ ਜਾਏ, ਪੂਰੇ ਗੁਰਮੁਖ ਭੌਜਲੇ ਲਾਏ ਚਰਨੀ ਘੱਤ ਲੰਘਾਏ। ਸੋਈ ਕੰਨੀ ਪੁਰਸਲਾਤ ਵਾਲੋਂ ਨਿੱਕੀ ਕਹਾਏ, ਖੰਡੇ ਕੋਲੋਂ ਤਿੱਖੜੀ ਅਗ ਲੋਹੇ ਜਿਉ ਤਪਾਏ। ਤਲੇ ਵਹੈ ਨਦੀ ਪੂੰ ਰਤ ਦੀ ਉਥੇ ਲੇਤ ਕਿਰਾਏ। ਸਰੂਪ ਸਰਪ ਅਠੂਹੇ ਵਿੱਚ ਫਿਰੀ ਜੋ ਕਟ ਕਟ ਪਾਪੀਆਂ ਖਾਏ। ਪੀਰ ਖੜੇ ਲਈ ਬੇੜੀਐ ਸੱਦ ਲੈਣ ਮੁਰੀਦ ਬੈਠਾਏ। ਚੋਰ ਉਚੱਕੇ ਲਾਲਚੀ ਹਰਾਮਖੋਰ ਬਦਰਾਹੇ, ਠੱਗ ਬਟਵਾਰੇ ਰਾਹਜ਼ਨ ਲਾਏ ਤਬਾਰੀ ਖਾਏ। ਬੇਉਸਤਾਦ ਬੇਮੁਰਸ਼ਦਾ ਇੰਨੀ ਮਿਲਦੀ ਬਹੁਤ ਸਜਾਈ, ਲੂਣ ਹਰਾਮੀ ਕਿਰਤ ਕਰਨ ਉਹਨਾਂ ਲੱਗੇ ਕਹਾਏ।
ਕੁੱਟਣੀਆਂ ਅਤੇ ਲੋਲੀਆਂ ਇਹਨਾਂ ਰੂਹਾਂ ਵੱਢੀ ਸਜਾਏ। ਕਰਕੇ ਜ਼ੋਰ ਗਰੀਬ ਪਰ ਮਾਇਆ ਲੈਣ ਛਿਪਾਏ। ਰੱਖ ਪਰਾਈ ਅਮਾਨਤੀ ਜਦ ਮੰਗੇ ਮੁੱਕਰ ਪਾਏ। ਖੱਸ ਲੈਣ ਪਰਾਈ ਜਿਮੀ ਨੂੰ ਦੇ ਵੱਢੀ ਸੱਚਾ ਕਹਾਏ। ਕਰਕੇ ਲੇਖਾ ਕੂੜ ਦਾ ਲੈਂਦੇ ਦਰਬ ਭੁਲਾਏ। ਇਹਨਾਂ ਕੌਮਾਂ ਜਾਮਨ ਕੋ ਨਹੀਂ ਤਾਰ ਉੱਤੇ ਦੇਣ ਚੜ੍ਹਾਈ। ਕਤ ਉਤਾਰੇ ਪੁਰਸਲਾਤ ਬਹੁ ਕੂਕੇ ਕਰੇ ਕਹਾਏ। ਕੱਟ ਕੇ ਫੇਰ ਸਵਾਰੀਅਨ ਰਾਹਵਤ ਉੱਤੇ ਹੀ ਪਾਏ। ਕੇਤੇ ਹੀ ਅਸੰਖ ਜੁਗਾਂ ਵਿੱਚ ਭਉਜਲ ਲਹਿਨ ਸਜਾਏ। ਬੀਤੇ ਅਸੰਖਾਂ ਚੌਕੜੀ ਫਿਰ ਸੱਟੀਅਨ ਧਰਤੀ ਪਾਏ। ਲੱਖ ਚੌਰਾਸੀ ਜੋਨ ਵਿੱਚ ਭੰਬਲ ਭੂਸੇ ਖਾਏ। ਵੱਡੇ ਭਾਗਾਂ ਨਾਲ ਹੀ ਆਦਮ ਦੇਹੀ ਪਾਈ। ਮਾਨਸ ਦੇਹੀ ਪਾਏ ਕੇ ਫਿਰ ਸਾਹਿਬ ਕਰੇ ਨਾ ਯਾਦ। ਅੰਦਰੋਂ ਕਪਟੀ ਭਉ ਮੁਖ ਨਿਉ ਦਾ ਜਿਵੇਂ ਕਮਾਨ। ਤੋਪਚੀ ਜਿਵੇਂ ਬੰਦੂਕ ਲੈ ਲੈਂਦੇ ਮਿਰਗੇ ਮਾਰ। ਕੱਢੇ ਕੁੰਡ ਹਰਮੜੀ ਨਿਵ ਬੇਮੁਖ ਕਰਨ ਸੰਘਾਰ। ਅੰਦਰ ਹਵਸ ਸੱਚ ਜੇ ਭਾਵੇਂ ਹੁਸਨ ਕੇ ਨਾਹੇ। ਉਹ ਦਰਗਾਹ ਅੰਦਰ ਸੁਰਖਰੂ ਅੰਮ੍ਰਿਤ ਫਲ ਚੁਣ ਖਾਏ। ਕੋ ਵਿਰਲਾ ਮਾਰਗ ਸੱਚ ਦੇ ਕੋਟੀ ਮਧੇ ਹੋਏ। ਸੈਈ ਹਜ਼ਾਰੀ ਨਾ ਲਹਾਂ ਲੱਖੀ ਨਾ ਪਾਈਐ ਸੋਏ। ਜਿਉ ਪਾਰਸ ਅੰਦਰ ਪੱਥਰਾਂ ਜਿਉ ਪਾਰਜਾਤ ਬਨ ਆਹੇ। ਜਿਉ ਗਊਆਂ ਅੰਦਰ ਕਾਮਧੇਨ ਤਿਉ ਸਾਧੂ ਮਾਨੁਖ ਮਾਹੇ। ਕੋਈ ਲੱਖ ਨ ਹੰਗਈ ਸਾਧੂ ਚਲਤ ਅਪਾਰ। ਜੋਈ ਸਿਆਣੇ ਇਕ ਤੂ ਤੋ ਉਹ ਵੀ ਸਾਧ ਵਿਚਾਰ। ਨਾਤਰ ਸਭਾ ਦਗੇਬਾਜ ਬੈਠੇ ਜਾਲ ਵਿਛਾਏ। ਮਾਇਆ ਮੂਲੋਂ ਵਿਛਾਏ ਕੇ ਫਿਰ ਮਾਇਆ ਲੈਨ ਫਹਾਏ। ਸਭ ਬੈਠੇ ਜਾਲ ਵਿਛਾਏ ਕੇ ਕੋ ਫਾਸੇ ਐਥੇ ਆਏ। ਇਕ ਮੁਰਗ ਅਵੇਹੇ ਆਵਦੇ ਲੈ ਜਾਂਦੇ ਜਲ ਉਡਾਏ। ਬਚ ਕਰ ਆਪਣੇ ਵਾਸਤੇ ਸਿਰ ਲੈਂਦੇ ਪਾਪ ਅਫਾਰ। ਬੱਜਰ ਪਾਪ ਨਾ ਉਤਰਨ ਰਸਾਤਲ ਖੜਨ ਪਤਾਰ। ਕੌਡੀ ਤੁਲ ਹਲਾਲ ਦੀ ਨਹੀਂ ਦਮੜਾ ਕੋਟ ਹਰਾਮ। ਕੌਡੀ ਅਖੁੱਟ ਭੰਡਾਰ ਹੈ ਕੋਟ ਦਰਬ ਨ ਕਤਹੂ ਕਾਮ। ਜੈਸੀ ਚਿਣਗ ਅਨਾਰ ਦੀ ਵਨ ਖੰਡ ਸਕਲ ਜਲਾਏ। ਰੰਚਕ ਸਿਮਰਨ ਪ੍ਰਭੂ ਕੋ ਕੋਟ ਪਾਪ ਜਲ ਜਾਏ। ਪਾਪੀ ਬਹੁ ਪ੍ਰਕਾਰ ਕੇ ਉੱਤਮ ਮੱਧਮ ਜਾਨ। ਹੱਤਿਆ ਖਟ ਪ੍ਰਕਾਰ ਹੈ ਮਨ ਮੈਂ ਲਿਹੋ ਪਛਾਨ। ਬ੍ਰਾਹਮਣ ਹੱਤਿਆ ਮਾਰੀਐ ਗੋਤਰੀ ਹੱਥ ਕਰਾਏ। ਰਿਣ ਹੱਤਿਆ ਕੰਨਿਆ ਹੱਤਿਆ ਵਿਸ਼ਵਾਸ ਘਾਤ ਅਧਿਕਾਏ। ਕੋਟ ਛਿਨਵੇਂ ਪਾਪ ਸਮ ਹੱਤਿਆ ਏਕ ਕਹਾਏ। ਖਟ ਹੱਤਿਆ ਕੇ ਤੁਲ ਹੈ ਗੁਰ ਤੇ ਸਿੱਖ ਫਿਰ ਜਾਹੇ। ਵਿਸ਼ਵਾਸ ਘਾਤ ਇਕ ਕੋਟ ਸਮ ਹੱਤੇ ਮਾਇ ਅਰ ਬਾਪ। ਔਰ ਹੱਤਿਆ ਸਭ ਉਤਰੇ ਇਹ ਹੱਤਿਆ ਨਾਹੀ ਜਾਤ। ਕੋਟ ਪਾਪ ਕੇ ਤੁਲ ਹੈ ਅਕਿਰਤ ਕੰਨ ਨਰ ਜੋਏ। ਮਹਾਪਾਤਕੀ ਜਾਣੀਐ ਜੋ ਰਵੇ ਪਰਾਈ ਨਾਰ। ਇਹ ਸਭੇ ਪਾਪ ਇਕੱਤਰ ਕਰ ਜੇਤੇ ਵਰਤਨ ਲੋਏ।
ਅਦਿਸ਼ਟ ਵਿਚਾਰੀ ਦੇਖ ਕੇ, ਸਭ ਪਾਪ ਚੜ੍ਹੇ ਸਿਰ ਸੋਏ। ਸਾਈਆਂ ਨਿੰਦਕ ਨਾ ਮਰੇ, ਜੀਵੈ ਬਰਸ ਅਪਾਰ। ਸਭ ਪਾਪੀ ਦਾ ਫੇੜਿਆ, ਨਿੰਦਕ ਕੇ ਸਿਰ ਭਾਰ। ਪੜਨ ਕੁਰਾਨ ਪੁਰਾਨ ਬਹੁ ਭੇਦ ਪਾਵੈ ਕੋਇ। ਚਾਰ ਕਤੇਬਾਂ ਵੇਦ ਚਾਰ, ਪੜ੍ਹ ਗੁੜ ਚੱਲੇ ਰੋਏ। ਮੁੱਲਾਂ ਬਾਗ ਨਮਾਜ਼ ਕਰ, ਅਹਿਨਿਸ ਕਰੇ ਪੁਕਾਰ। ਖਲਕਤ ਕੂਕ ਸੁਣਾਏ ਦੇ, ਲਹੇ ਨਾ ਆਪਨ ਸਾਰ। ਪੜ੍ਹਿਆ ਨਾ ਪਾਵੇ ਭੇਦ ਕਿਹੋ ਬੁਝਿਆ ਸੋਈ ਪਾਏ। ਜਿਨ ਬੁਝਿਆ ਤਿਨ ਸੂਝਿਆ, ਸਾਚਾ ਇੱਕ ਖੁਦਾਏ। ਮੋਟੀ ਪਗੜੀ ਬੰਨ੍ਹ ਕੇ ਲੰਮਾ ਸ਼ਮਲਾ ਖੋਲ। ਲੁਕਮਾ ਖਾਵਨ ਰਿਸ਼ਵਤੀ, ਕਹਿਨ ਦਰੋਗੀ ਬੋਲ। ਛੱਡਨ ਰਾਹ ਕਿਤਾਬ ਦਾ, ਪੜਨ ਰਾਹ ਸ਼ੈਤਾਨ। ਦੁਨੀਆ ਦੋਜ਼ਖ ਜਲ ਮਰਨ, ਕਿਆਮਤ ਹੋਏ ਹਰਾਮ। ਲੱਖ ਚੌਰਾਸੀ ਉਮਤੀ, ਸਿਰਜੀ ਆਪ ਅੱਲਾਹ। ਗੂਨਾ ਗੂਨ ਉਪਾਇ ਕੇ, ਕੀਤਿਅਸ ਫੇਰ ਸਲਾਹ। ਇੱਕੋ ਪਾਕ ਖੁਦਾਏ ਹੈ, ਸਿਰ ਪਾਤ ਸਿਰ ਸ਼ਾਹਾਂ ਪਾਤਸ਼ਾਹ। ਬਿਨਾ ਵਜ਼ੀਰ ਰਾਜ ਹੈ, ਅਗੰਮ ਬੇਅੰਤ ਅਥਾਹ। ਦੂਜੀ ਕੁਦਰਤ ਸਾਜ ਕੇ, ਕੀਤੀ ਆਦਮ ਰੂਪ। ਕਾਨ ਹੈਵਾਨ ਨਬਾਤ ਹੈ, ਤ੍ਰੈ ਸਿਰ ਤੀਨੋਂ ਕੇ ਭੂਪ। ਖਾਸੇ ਬੰਦੇ ਕੁਦਰਤੀ, ਸਿਰਜੇ ਖੁਦ ਕਰਤਾਰ। ਸਿਫਤ ਕਰਨ ਕਿਤਾਬ ਪੜ੍ਹ, ਸਭ ਉੱਪਰ ਸਿਰਦਾਰ। ਇਕ ਦੋ ਆਦਮ ਲੱਖ ਕਰ, ਲੱਖੋਂ ਲੱਖ ਅਸੰਖ। ਇੱਕੋ ਜੁੱਸਾ ਰੂਹ, ਇੱਕ ਰਾਹ ਸ਼ੈਤਾਨ ਬੇਅੰਤ। ਸਭਨੀ ਰਾਹੀਂ ਇੱਕ ਰੱਬ, ਕੁਦਰਤ ਕਈ ਰਸੂਲ। ਇੱਕੋ ਇੱਕ ਖੁਦਾਏ ਨੂੰ, ਮੰਨੇ ਪਵੈ ਕਬੂਲ। ਬੰਦੇ ਇੱਕ ਖੁਦਾਏ ਦੇ, ਹਿੰਦੂ ਮੁਸਲਮਾਨ। ਦਾਵਾ ਰਾਮ ਰਸੂਲ ਕਰ, ਲੜਦੇ ਬੇਈਮਾਨ। ਜੂਰਾ ਕੁਫਰ ਹਰਾਮ ਹੈ, ਕਿਸੇ ਨਾ ਕਰੋ ਰੰਜੂਲ। ਜੇਤੀ ਦੁਨੀਆ ਬੰਦਗੀ, ਦਰਗਹਿ ਪਵੈ ਕਬੂਲ। ਖਾਸਾ ਜੁੱਸਾ ਆਦਮੀ, ਚੁਣਿਆ ਸਭਨਾ ਮਾਹੇ। ਦੇਵੇ ਖਬਰ ਖੁਦਾਏ ਦੀ, ਵੇਦ ਕਤੇਬ ਸੁਣਾਏ। ਦਾਵਾ ਛੱਡੋ ਮੋਮਨੋ, ਦਰਗਹਿ ਪਵੋ ਕਬੂਲ। ਚਾਰ ਕਤੇਬਾਂ ਹਿੰਦੂਆਂ, ਚਾਰੇ ਕਹੇ ਰਸੂਲ। ਇੱਕੋ ਨੂਰ ਖੁਦਾਏ ਹੈ, ਇੱਕੋ ਆਦਮ ਰੂਹ। ਜਾਣ ਬੂਝ ਦਾਵਾ ਕਰੇ, ਪਵੈ ਕੁਫਰ ਕੇ ਖੂਹ। ਇੱਕੋ ਪਾਕ ਖੁਦਾਏ ਹੈ, ਇੱਕੋ ਤਸਬੀਹਾਤ। ਮਣਕੇ ਇਕਸੇ ਰੰਗ ਹੈ, ਕੁਫਰ ਦਿਖਾਇਆ ਲਾਖ। ਜੀਵਤਿਆਂ ਮਾਰੇ ਜੀ ਕੋ, ਤਿਹ ਪਰ ਛੁਰੀ ਹਰਾਮ। ਮਾਰ ਮੁਰਦਿਆਂ ਪਾਕ ਹਲਾਲ ਹੈ, ਕੁੱਠੀ ਰਵਾਂ ਕਲਾਮ। ਜਿਸਨੋ ਕੋਈ ਮਾਰਸੀ, ਸੋ ਵੀ ਮਾਰਨਹਾਰ। ਕਿਆਮਤੀ ਲੇਖਾ ਨਿਬੜੇ, ਛੁੱਟੈ ਕਿਵੇਂ ਨਾ ਯਾਰ। ਇਕਸ ਆਦਮੀ ਬਾਹਰੀ, ਸਭੋ ਸਹੀ ਹਲਾਲ। ਰੱਬ ਰਜਾਈ ਜੇ ਮਰੈ, ਤਿਨ ਪਰ ਕਹੀ ਕਲਾਮ। ਜਿਤਨੀ ਉਮਰ ਰੱਬ ਦੀ, ਅਰਬਾਂ ਨਾਸਰ ਮਾਹੀ। ਕਾਨ ਹੈਵਾਨ ਨਬਾਤ ਤ੍ਰੈ, ਚੌਥਾ ਇਨਸ ਕਹਾਏ।
ਸਭਨਾ ਇੱਕੋ ਰੂਹ ਹੈ ਪੰਜ ਤਨ ਪਾਕ ਖੁਦਾਏ। ਬਾਝ ਅੱਲਾ ਦੀ ਬੰਦਗੀ ਪਹਿਰੇ ਖਾਏ ਗੁਨਾਹੇ। ਕਾਇਮ ਦਾਇਮ ਕੁਦਰਤੀ ਇਕ ਉਪਾਇ ਅਲਾਏ। ਚੌਪੜ ਬਾਜੀ ਖਲਕ ਦੀ ਫਿਰ ਫਿਰ ਆਵੈ ਜਾਈ। ਸਵਾਲ ਕਾਜੀ ਰੁਕਨਦੀਨ ਸੂਰਾ। ਰੁਕਨਲ ਆਖੇ ਨਾਨਕਾ ਸੱਚ ਕਤੇਬ ਕੁਰਾਨ। ਤ੍ਰੈ ਕਤੇਬ ਮਨਸੂਖ ਹੈ ਚੌਥਾ ਮਨ ਫੁਰਮਾਨ। ਹੁਕਮ ਨ ਚੱਲੈ ਤ੍ਰੇਹਾਂ ਦਾ ਮੰਨਨ ਮੁਸਲਮਾਨ। ਏਕਾ ਏਕੀ ਹੋਇ ਰਹੈ ਸਾਬਤ ਰਖ ਈਮਾਨ। ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਆਖੇ ਰੁਕਨਦੀਨ ਪੜ੍ਹ ਕੇ ਦੇਖ ਕਿਤਾਬ। ਚਾਰ ਕਿਤਾਬਾਂ ਚਾਰ ਜੁਗ ਸਭ ਮਜ਼ਹਬ ਵਿੱਚ ਆਪ। ਚਾਰ ਕਤੇਬਾਂ ਚਹੁ ਜੁਗੀ ਕਹਿੰਦੇ ਆਦਿ ਜੁਗਾਦ। ਤ੍ਰੈ ਰਚੀਆਂ ਤੋਹਿ ਰੁਕਨਦੀਨ ਤਿਸ ਤੇ ਲਗੇ ਅਜ਼ਾਬ। ਮੰਨ ਅੱਲਾ ਦੇ ਕੌਲ ਨੂੰ ਮੰਨ ਕਤੇਬਾਂ ਚਾਰ। ਅਰਬਾ ਨਾਸਰ ਮੰਨ ਤੂੰ ਜੋ ਚਾਰ ਅੱਲਾ ਦੇ ਯਾਰ। ਚਾਰੇ ਕੌਲ ਖੁਦਾਏ ਦੇ ਚਾਰੋਂ ਮਜ਼ਹਬ ਏਕ। ਚੌਹਾਂ ਵਿੱਚ ਖੁਦਾਏ ਹੈ ਏਕਾ ਏਕੀ ਵੇਖ। ਬ੍ਰਾਹਮਣ ਛਤਰੀ ਵੈਸ਼ ਸੂਦਰ ਚਾਰੋਂ ਵਰਨ ਪਛਾਨ। ਆਪੋ ਆਪਣੀ ਨੌਬਤੀ ਚੱਲੇ ਜਾਏ ਨੀਸਾਨ। ਚਾਰੇ ਜਾਗੇ ਚਹੁ ਜੁਗੀ ਚਹੁਆਂ ਚਲਾਏ ਰਾਹ। ਚਾਰੇ ਵੇਖ ਜਹਾਨ ਵਿੱਚ ਰੱਖ ਈਮਾਨ ਖੁਦਾਏ। ਖੁਦੀ ਨਾ ਕਿਸੇ ਮੇਟਿਆ ਕਰਦੇ ਖਿੱਚੋਤਾਣ। ਆੜਾ ਗੋੜੀ ਨਿਤ ਕਰੇ ਹਿੰਦੂ ਮੁਸਲਮਾਨ। ਕਾਦਰ ਕਿਸੇ ਨਾ ਦੇਖਿਆ ਕੁਦਰਤ ਗਰਭ ਗੁਮਾਨ। ਦਾਅਵੇ ਉੱਤੇ ਲੜ ਮਰੇ ਪੜਨ ਕੁਰਾਨ ਪੁਰਾਨ। ਕੀਤੇ ਲੱਖ ਪੈਗੰਬਰਾਂ ਉਮਤ ਲੱਖ ਅਲਾਏ। ਕਲਮਾ ਇੱਕ ਖੁਦਾਏ ਹੈ ਦੂਜੀ ਦਰੋਦ ਬਗੋਏ। ਵਾਹਦ ਲਾ ਸ਼ਰੀਕ ਹੈ ਉਹ ਪਾਕੋ ਪਾਕ ਖੁਦਾਏ। ਨਾਹੀ ਨਮੂਨਾ ਜਿਸ ਦਾ ਬੇਚਕੂਨ ਕਹਾਏ। ਕਿਸੇ ਨਾਲ ਨਾ ਬੋਲਦਾ ਦੂਆ ਹੋਏ ਨਾ ਹੋਏ। ਨਾਨਕ ਆਖੈ ਰੁਕਨਦੀਨ ਅੱਲਾ ਯਾਰ ਨ ਕੋਏ। ਚਾਰੋਂ ਯਾਰ ਖੁਦਾਏ ਦੇ ਅਰਬਾ ਨਾਸਰ ਭਾਲ। ਬਾਦੀ ਆਬੀ ਆਤਸ਼ੀ ਖਾਕ ਨਿਮਾਣੀ ਨਾਲ। ਪੰਜਵਾਂ ਰੂਹ ਮਿਲਾਏ ਕੇ ਹੋਏ ਪੰਜ ਤਨ ਪਾਕ। ਚੌਹਾਂ ਤੇ ਬਾਹਰ ਜੋ ਰਹੈ ਤਿੰਨਾ ਕੋ ਨਾ ਪਾਕ। ਇਕਨਾ ਮਸ਼ਰਕ ਥਾਪਿਆ ਇਕਨਾ ਮੰਨਿਆ ਗਰੂਬ। ਇਕ ਜਨੂਬ ਮਨਾਇ ਦੇ ਰਹੀ ਸ਼ਮਾਲ ਦਰੂਦ। ਤ੍ਰੈ ਏ ਕੁੰਡਾ ਭਾਲੀਐ ਤ੍ਰੈ ਏ ਜੋਤੇ ਭੇਦ। ਤੌਰੇਤ ਅੰਜੀਲ ਜ਼ਬੂਰ ਤ੍ਰੈ ਪੜ੍ਹ ਸੁਣ ਡਿਠੇ ਵੇਦ। ਜਿਸ ਗੁਣ ਦੇਹ ਨ ਪਾਈਸੀ ਜਿਸ ਕੋ ਭਇਆ ਨਸੀਬ। ਨਾਨਕ ਕਲਯੁਗ ਤਾਰਨੇ ਪ੍ਰਗਟ ਭਇਆ ਰਸੀਦ। ਵੇਦ ਅਥਰਬਨ ਬਾਹਰੇ ਜੇ ਕੋ ਕਰਮ ਕਰੇ। ਤਿਸ ਪਰ ਗਜ਼ਬ ਸ਼ੈਤਾਨ ਦਾ ਰੱਬ ਨ ਢੋਈ ਦੇਹ। ਨਾਹੀ ਸੇ ਗੋਤਰੀ ਤਰਪਣੋ ਰਾਜਾ ਨਾਹੀ ਨਿਮਾਜ਼।
ਅਮਲਾਂ ਬਾਝੋਂ ਮੋਮਨੋ ਦੋਜ਼ਖ ਦੁਨੀ ਅਜ਼ਾਬ। ਦੋਜ਼ਖ ਦੁਨੀਆ ਕਾਰਨੇ ਅਹਨਿਸ ਫਿਰੇ ਰੰਜੂਲ। ਕਰਖ ਨਮਾਜ਼ਾਂ ਬਹੁ ਕਰੈ ਪਵੇ ਨ ਕਾਈ ਕਬੂਲ। ਦੁਖੀ ਦੁਨੀ ਸਹੇੜੀਐ ਜਾਏ ਤ ਲੱਗੈ ਦੁੱਖ। ਨਾਨਕ ਸੱਚੇ ਨਾਮ ਬਿਨ ਕਿਸੇ ਨ ਲੱਥੀ ਭੁੱਖ। ਦੂਜੀ ਦੁਨੀਆ ਕੁਫਰ ਹੈ ਅੰਦਰ ਰਖੈ ਛਪਾਏ। ਸੱਚ ਇਸਲਾਮ ਖੁਦਾਏ ਹੈ ਕੂਕਨ ਬਾਂਗ ਅਲਾਏ। ਕੂਕਨ ਢੋਲ ਵਜਾਏ ਕੇ ਰਬਾਬ ਮਿਰਦੰਗਾ ਨਾਲ। ਨੱਚ ਨੱਚ ਨਾਮ ਪੁਕਾਰਦੇ ਦੇ ਪੂਰੈ ਤਾਲ। ਨੱਚ ਨੱਚ ਨਾਮ ਪੁਕਾਰਦੇ ਦੇ ਦੇ ਪੂਰੈ ਤਾਲ। ਕੂਕਨ ਜੱਲੀ ਪਾਏ ਕੇ ਹਿੰਦੂ ਮੁਸਲਮਾਨ। ਰੱਬ ਨਾ ਸੁਣਦਾ ਇਹ ਗੱਲ ਚੱਕ ਚੱਕ ਮੂਏ ਅਜਾਨ। ਕਾਫਰਾਂ ਝੂਠੀ ਬੰਦਗੀ ਬੁਰਿਆਲੀ ਕਰਮ ਨਿਵਾਜ। ਸੱਚੇ ਮਾਰੈ ਝੂਠ ਪਰ ਕਾਜੀ ਕਰੇ ਅਕਾਜ। ਦੀਨ ਦਵਾਇਆ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ। ਦੁਨੀਆ ਦੋਜ਼ਖ ਜਲ ਮੁਈ ਪਈ ਅਸੰਖ ਨਪਾਕ। ਸ਼ਰ੍ਹਾ ਸ਼ਰੀਅਤ ਸੋਧ ਕੇ ਹਰਾਮ ਹਲਾਲ ਪਛਾਨ। ਕਰੋ ਅਦਾਲਤ ਸੱਚ ਕੀ ਰਾਹ ਸ਼ਰੀਅਤ ਮਾਨ। ਪਾਈਐ ਰਾਹ ਸ਼ਰੀਅਤੇ ਕਰਕੇ ਅਮੁੱਲ ਵਿਚਾਰ। ਪਹੁੰਚੇ ਹੱਕ ਹਕੀਕਤੇ ਮਾਰਫਤੀ ਮਨ ਮਾਰ। ਮਨ ਮੂਆ ਆਲਮ ਮੂਆ ਚਾਹੇ ਅਚਾਹੇ ਮਰ ਜਾਏ। ਹੁਕਮ ਪਛਾਣੇ ਰੱਬ ਦਾ ਸੱਚੇ ਮਹਿਲ ਸਮਾਏ। ਸੱਚ ਪੁਰਾਣਾ ਨਾ ਥੀਐ ਨਾਮ ਨਾ ਮੈਲਾ ਹੋਏ। ਸੱਚੋ ਓਰੈ ਸਭ ਕੋ ਸਭ ਤੱਕ ਰਹੀ ਖਲੋਏ। ਸੁਣੀਐ ਕਾਜ਼ੀ ਰੁਕਨਦੀਨ ਪੜ੍ਹ ਕੇ ਵੇਖ ਕੁਰਾਨ। ਇੱਕੋ ਰੂਹ ਅਮਾਨਤੀ ਜੇ ਸਾਬਤ ਰਖੇ ਈਮਾਨ। ਏਥੇ ਓਥੇ ਦੋਹੀ ਜਗ ਥਾਪੇ ਦੋਇ ਜਹਾਨ। ਏਥੇ ਦੇ ਓਥੇ ਲੈ ਗੱਲਾਂ ਹੋਰ ਸ਼ੈਤਾਨ। ਜਿਹਾ ਬੀਜੈ ਸੋ ਲੁਣੈ ਜੋ ਖੱਟੈ ਸੋ ਖਾਏ। ਅਮਲੀ ਆਪੋ ਆਪਣੀ ਲੇਖੈ ਮਿਲੈ ਸਜਾਏ। ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ। ਘੜ ਪਾਂਡੇ ਇੱਟਾ ਕੀਆ ਜਲਦੀ ਕਰੇ ਪੁਕਾਰ। ਜਲ ਜਲ ਰੋਵੈ ਬਪੜੀ ਝੜ ਝੜ ਪਵੇ ਅੰਗਿਆਰ। ਨਾਨਕ ਜਿਨ ਕਰਤੈ ਕਾਰਨ ਕੀਆ ਸੋ ਜਾਣੈ ਕਰਤਾਰ। ਅਵਲ ਦੁਸ਼ਮਨ ਨਫਸ ਹੈ ਦੂਜਾ ਹੈ ਸ਼ੈਤਾਨ। ਤੀਜਾ ਦੁਸ਼ਮਨ ਦੁਨੀ ਹੈ ਕਰਦੀ ਗਰਬ ਗੁਮਾਨ। ਚੌਥਾ ਦੁਸ਼ਮਨ ਖਾਬ ਹੈ ਜਪਣ ਨਾ ਦੇਂਦੀ ਨਾਮ। ਪੰਜਵਾਂ ਦੁਸ਼ਮਨ ਕੋੜਨਾ ਕੋੜਮਾ ਜਿਸ ਸੇਤੀ ਗਲਤਾਨ। ਛੇਵਾਂ ਦੁਸ਼ਮਨ ਤਾਮ ਹੈ ਜਿਸ ਬਾਝੋਂ ਹੈਰਾਨ। ਨਾਨਕ ਏਤੇ ਵੈਰੀ ਹੁੰਦੇ ਸੋ ਕਿਉ ਕਰ ਰਹੇ ਈਮਾਨ। ਸਾਬਤ ਰੱਖਣ ਰੂਹ ਨੋ ਤੋ ਸਾਬਤ ਈਮਾਨ। ਬਾਝੋਂ ਸੱਚੇ ਨਾਮ ਦੇ ਫੱਕੜ ਸਭ ਜਹਾਨ। ਪੰਜ ਹਵਾਸ ਖਫੀਸ ਹਨ ਸਾਬਤ ਕਰਨ ਨਾ ਦੀਨ। ਰੂਹ ਨਾ ਕਾਇਮ ਲੈ ਉੱਡਣ ਅਮਲਾਂ ਬਾਝੋਂ ਹੀਨ।
ਸਾਹਿਬ ਕਾ ਫਰਮਾਇਆ ਲਿਖਿਆ ਵਿੱਚ ਕਿਤਾਬ। ਬਿਨਾ ਇਬਾਦਤ ਬੰਦਗੀ ਹੋਰ ਅਮਲ ਸ਼ੈਤਾਨ। ਨਾਨਕ ਨਾਉ ਖੁਦਾਏ ਕਾ ਦਿਲ ਹੱਛੈ ਮੁਖ ਲੇਹੋ। ਅਵਰ ਦਿਵਾਜੇ ਦੁਨੀ ਕੇ ਝੂਠੇ ਅਮਲ ਕਰੇਹੋ। ਖਾਕੀ ਬੁੱਤ ਬਣਾਇਆ ਖਾਕੇ ਮਿਲਸੀ ਜਾਏ। ਜੀਵਤ ਖਾਕੀ ਹੋਇ ਰਹੇ ਫਿਰ ਖਾਕ ਨਾ ਤਿਸੈ ਖਾਏ। ਕੇ ਲੈ ਆਇਓ ਮੋਮਨੋ ਫਿਰ ਤੂੰ ਕੇ ਲੈ ਜਾਈ। ਥੋਰੈ ਜੀਵਨ ਕਾਰਣੇ ਬੁਰੇ ਨ ਅਮਲ ਕਮਾਏ। ਨਾਨਕ ਦੁਨੀਆ ਪਸ ਰੰਗ ਪਸੂ ਹੂੰ ਪਸ ਖੇਹ। ਪਸੋ ਪਸ ਕਮਾਵਣੀ ਭੀ ਪਸ ਭਰੀਐ ਦੇਹ। ਜਾ ਜੀਉ ਵਿੱਚੋਂ ਕੱਢੀਐ ਪਸੂ ਭਰਿਆ ਜਾਏ। ਅੱਗੈ ਲੇਖੈ ਮੰਗਿਐ ਹੋਰ ਦਸੂਣੀ ਪਾਏ।